ਤੇ ਅੱਗੇ ਨੂੰ ਕਰਾਉਣਾ।
ਲਾਓ ਜੀ ਸ਼ਾਟ।
ਉਹ ਕੋਈ ਨਹੀਂ।
ਹਾਂਜੀ।
ਉਧਰ ਦਰਿਆ 'ਚ ਨਹੀਂ ਜਾਣਾ।
ਹੈਲੋ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੈ?
ਤੁਸੀਂ ਸੁਣਾਓ? ਮੀਂਹ ਬੰਦ ਹੋਇਆ, ਥੋੜਾ ਜਿਹਾ ਫਰਕ ਹੈ ਤੁਹਾਨੂੰ?
ਹਾਂਜੀ ਹਾਂਜੀ।
ਰਾਤ ਬਚਾਅ ਹੋ ਗਿਆ, ਬਾਰਿਸ਼ ਤਾਂ ਪਈ ਨਹੀਂ।
ਚੈਂਬਰ ਬੰਦ ਹੈ ਜੀ, ਅੱਜ ਕਰਾਉਣੀ ਸੀ ਸਫਾਈ ਜੀ। ਅੱਜ ਗਿਆ ਸੀਗਾ ਮੈਂ ਸਪੈਂਡ ਨੂੰ ਤੇ ਉਹ ਫਿਰ ਉਹ ਚੈਂਬਰ ਦੋਨੇ ਨੇ, ਇੱਕ ਜਿਹੜਾ ਜੈਨੀ ਦਾ ਬਣਿਆ, ਉਹ ਵੀ ਛੇ ਛੇ ਸੱਤ ਸੱਤ ਇੰਚ ਹੋ ਗਿਆ।
ਕਿੰਨਾ
ਹਾਂ, ਮੈਂ ਹੁਣ
ਫੇਰ ਲਵਾ ਦਿਓ ਨਾ ਪੰਪ ਦੁਬਾਰਾ।
ਜੋ ਕਿਹਾ ਉਹਨੂੰ ਅਹ, ਕੀਤੀ ਤੇ ਅਲੀ ਨਾਲ ਗੱਲ, ਉਹ ਦੂਜੇ ਦਾ ਉੱਥੇ ਆ।
ਹਾਂ, ਲਾਇਆ ਐਸਡੀਓ ਨੂੰ ਫੋਨ।
ਆਜੋ ਜੁੰਮੇ ਪਿੱਛੇ ਜਾ ਯਾਰ।
ਪਾਣੀ ਦੇ ਰੱਖ ਦੇ ਕੋਈ ਭਾਰਾ ਨਾ ਇਹਦੇ ਖਾਲੀ ਪਹਿਲਾਂ ਰਾਸ਼ਨ ਦਾ ਲੱਦ ਲਈਏ, ਉਹ ਖਾਲੀ ਬੋਰੇ ਆ ਬਸ ਉਹਨਾਂ ਜਾ ਤੁਹਾਡੇ ਸੋਫੇ ਸਾਰੇ ਸਾਰੇ ਘੁਮਾਉਣੇ ਪੈਣੇ ਆ ਇੱਕ ਵਾਰੀ। ਪਿਆਜ਼ ਖਰਾਬ ਨਹੀਂ ਹੋਇਆ।
ਸਾਹਿਬ, ਤੁਹਾਡੇ ਸ਼ੂ ਜਿਹੜੇ ਸਲਿੱਪ ਕਰਦੇ ਆ।
ਹਾਂਜੀ ਮੈਮ, ਅੱਜ ਜਿਹੜਾ ਟਰੱਕ ਯੂਨੀਅਨ ਵੱਲੋਂ ਇੱਕ ਉਪਰਾਲਾ ਕੀਤਾ ਜਾ ਰਿਹਾ, ਹੜ੍ਹ ਪੀੜਤਾਂ ਵਾਸਤੇ ਜਿਹੜਾ ਇੱਕ ਸਹਾਇਤਾ ਦਿੱਤੀ ਜਾ ਰਹੀ, ਕੀ ਕਹਿਣਾ ਚਾਹੋਗੇ?
ਅਹ ਬਿਲਕੁਲ ਜੀ, ਸਾਡੇ ਸਾਰੇ ਇਹ ਜਿਹੜੇ ਵੱਡੇ ਮੇਰੇ ਭਰਾ ਨੇ, ਮੇਰੇ ਅਹ ਪਿਤਾ ਸਮਾਨ, ਸਾਡੇ ਟਰੱਕ ਯੂਨੀਅਨ ਦੇ ਸਾਰੇ ਹੀ ਅਹ ਕਮੇਟੀ ਦੇ ਮੈਂਬਰ ਸਾਹਿਬਾਨ, ਅਹ ਪ੍ਰਧਾਨ ਸਾਹਿਬਾਨ, ਬਾਕੀ ਸਾਰੀ ਟੀਮ, ਅਹ ਬਲਹਾਰ ਹੋਣੀ ਜੀ, ਜਤਿੰਦਰ ਸਿੰਘ ਜੀ ਹੋਣੀ, ਨਾਲ ਅਸੀਂ ਬਾਬਾ ਹੀ ਕਹਿੰਦੇ ਹੁੰਦੇ ਇਹਨਾਂ ਨੂੰ ਵੀ, ਅਹ ਸਾਡੇ ਮੇਰੇ ਬਿਲਕੁਲ ਹੀ ਜਿਹਨੂੰ ਕਹਿ ਲਓ ਕਿ ਮੇਰੇ ਫਾਦਰ ਸਾਹਿਬ ਦੇ ਇਹ ਦੋਸਤ ਰਹੇ ਨੇ ਸ਼ਿਵ ਜੀ ਹੋ ਸ਼ਿਵ ਹੋਣੀ, ਬਾਕੀ ਸਾਰੇ ਪਰਿਵਾਰ ਜਿੰਨੇ, ਰਵਿੰਦਰ ਕੱਲਾ ਜੀ, ਇਹਨਾਂ ਨੇ ਸਾਰਿਆਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਅਹ, ਸਾਡਾ ਸਾਥ ਦਿੱਤਾ। ਲੋਕਾਂ ਦਾ ਸਾਥ ਦੇਣ ਵਾਸਤੇ ਪਹਿਲਾਂ ਇਹ ਹੜ੍ਹ ਪੀੜਤਾਂ ਵਾਸਤੇ ਅਹ, ਜਿਹੜਾ ਉਧਰ ਜਿੱਥੇ ਜ਼ਿਆਦਾ ਜ਼ਰੂਰਤ ਸੀ ਉਹ- ਉਸ ਏਰੀਏ ਦੇ ਵਿੱਚ ਵੀ ਰਸ਼- ਰਾ- ਰਾਸ਼ਨ ਦੇ ਕੇ ਆਏ ਨੇ। ਅੱਜ ਇਹਨਾਂ ਨੇ ਮੈਨੂੰ ਬੜੇ ਸਤਿਕਾਰ ਸਹਿਤ ਅਹ, ਡੇਢ ਕੁ ਸੌ ਪਰਿਵਾਰਾਂ ਵਾਸਤੇ ਜਿਹੜਾ ਰਾਸ਼ਨ ਆ ਉਹ ਮੁਹੱਈਆ ਕਰਵਾਇਆ ਔਰ ਅੱਗੋਂ ਵੀ ਉਹ ਕਹਿੰਦੇ ਕਿ ਜਿੰਨੀ ਵੀ ਹੋਰ ਜ਼ਰੂਰਤ ਹੋਵੇ ਅਸੀਂ ਉਹਦੇ ਵਾਸਤੇ ਵੀ ਤਿਆਰ ਆ। ਮੈਂ ਇਹਨਾਂ ਦਾ ਬਹੁਤ ਬਹੁਤ ਅ, ਧੰਨਵਾਦ ਕਰਦੀ ਹਾਂ ਕਿ ਆਪਣੇ ਤਕਰੀਬਨ ਆਪਣੇ ਹੀ ਆਪਣੇ ਵਾਸਤੇ ਖੜਦੇ ਆ ਔਰ ਇਹ ਸਮਾਂ ਆ ਕਿ ਹਰ ਇੱਕ ਕੱਲਾ ਕੱਲਾ ਜਿਹੜਾ ਜੀ ਆ ਉਹ ਅ, ਇੱਕ ਦੂਸਰੇ ਦੀ ਬਾਂਹ ਫੜ ਕੇ ਔਰ ਹਰ ਇੱਕ ਦੀ ਮਦਦ ਕਰਕੇ ਇਸ ਦੁੱਖ ਦੀ ਘੜੀ ਦੇ ਵਿੱਚੋਂ ਜਿਹੜਾ ਉਹ ਨਿਕਲ ਸਕੇ।
ਨਕੋਦਰ ਦੇ ਵਿੱਚ ਐਨਜੀਓ ਕਾਫੀ ਹੈਗੀਆਂ ਵਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅ, ਬਿਲਕੁਲ, ਮੇਰੀ ਸਭ ਨੂੰ ਅਪੀਲ ਆ, ਪਹਿਲਾਂ ਹੀ ਅ, ਇੱਥੇ ਸਾਡੇ ਜਿੰਨੀਆਂ ਤਕਰੀਬਨ ਸਮਾਜ ਸੇਵੀ ਸੰਸਥਾਵਾਂ ਨੇ ਉਹ ਵੀ ਲੱਗੀਆਂ ਹੋਈਆਂ ਔਰ ਲੰਗਰ ਚੱਲ ਰਹੇ ਆ ਥਾਂ ਥਾਂ ਤੇ। ਨਕੋਦਰ ਦੇ ਵਿੱਚ ਬਾਬਾ ਮੁਰਾਦ ਸ਼ਾਹ ਵੱਲੋਂ ਲੰਗਰ ਚੱਲਦਾ, ਬਾਪੂ ਲਾਲ ਬਾਦਸ਼ਾਹ ਵੱਲੋਂ ਅ, ਲੰਗਰ ਚੱਲਦਾ। ਬਾਪੂ ਲਾਲ ਬਾਦਸ਼ਾਹ ਡੇਰੇ ਨੇ ਵੀ ਅ, ਅੱਜ ਅਪਰੋਚ ਕੀਤੀ ਸੀ ਕਿ ਲੰਗਰਾਂ ਤੋਂ ਇਲਾਵਾ ਉਹ ਅੱਜ ਇੱਕ ਹਜ਼ਾਰ ਪੈਕਟ ਜਿਹੜਾ ਆ ਉਹ ਅ, ਰਾਸ਼ਨ ਦਾ ਬਣਾ ਰਹੇ ਆ ਔਰ ਅ, ਜਿੰਨੀ ਹੋਰ ਜ਼ਰੂਰਤ ਹੋਊਗੀ ਉਹ ਵੀ ਪੈਕਟ ਜਿਹੜਾ ਉਹ ਸ਼ਹਿਰ ਨਿਵਾਸੀਆਂ ਨੂੰ ਵੰਡਣ ਵਾਸਤੇ ਉੱਥੇ ਤਿਆਰੀ ਚੱਲਦੀ ਪਈ ਆ। ਮੈਂ ਅ, ਅ, ਉਹ ਕਰ ਰਹੇ ਆ ਔਰ ਬਾਕੀ ਵੀ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਜੋ ਤਿਲ ਫੁੱਲ ਹੈਗਾ ਉਹ ਸਾਰਾ ਅਸੀਂ ਜਿਹੜੇ ਲੋਕ ਅ, ਇਹ ਪਾਣੀ ਦੀ ਮਾਰ ਥੱਲੇ ਆ ਗਏ ਆ ਉਹਨਾਂ ਵਾਸਤੇ ਕਰੀਏ। ਔਰ ਬਹੁਤਾ ਜ਼ੋਰ ਮੈਂ ਚਾਹੂੰਗੀ ਕਿ ਵੀ ਅ, ਇਹਨੂੰ ਲਿਮਿਟ ਦੇ ਵਿੱਚ ਰੱਖੀਏ ਜਿਹੜਾ ਤੇ ਬਹੁਤਾ ਜ਼ੋਰ ਅਸੀਂ ਲੋਕਾਂ ਦੇ ਮੁੜ ਵਸੇਬੇ ਵੱਲ ਨੂੰ ਕਰੀਏ। ਮੁੜ ਵਸੇਬੇ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੁੰਦੀ ਹੈ, ਹਜੇ ਸਾਨੂੰ ਸੰਭਲ ਕੇ ਔਰ ਅ, ਚੱਲਣਾ ਚਾਹੀਦਾ। ਹੜ੍ਹਾਂ ਹੜ੍ਹਾਂ ਵਾਲੇ ਏਰੀਆਜ਼ ਦੇ ਵਿੱਚ ਵੀ ਰਾਸ਼ਨ ਬਹੁਤ ਹੋ ਗਿਆ, ਪਰ ਉਹਨਾਂ ਦੇ ਮੁੜ ਵਸੇਬੇ ਵਾਸਤੇ ਸਾਨੂੰ ਚਾਰਾਜੋਈਆਂ ਕਰਨੀਆਂ ਪੈਣਗੀਆਂ।
ਮੈਮ, ਕਈ ਜਗ੍ਹਾ ਜਗ੍ਹਾ ਤਰਪਾਲਾਂ ਵਗੈਰਾ ਜਿਹੜਾ ਮਹਿੰਗੀਆਂ ਵੇਚੀਆਂ ਜਾ ਰਹੀਆਂ ਦੁਕਾਨਦਾਰਾਂ ਵੱਲੋਂ, ਕੀ ਕਹਿਣਾ ਚਾਹੋਗੇ?
ਅ, ਉਹਦੇ ਲਈ ਵੀ ਕੱਲ ਮੇਰੇ ਧਿਆਨ ਦੇ ਵਿੱਚ ਕੁਝ ਚੀਜ਼ਾਂ ਆਈਆਂ ਸੀਗੀਆਂ, ਸ਼ਾਇਦ ਐਸਡੀਐਮ ਸਾਹਿਬ ਨੇ ਉਹਨਾਂ ਨੂੰ ਵਾਰਨ ਕਰ ਦਿੱਤਾ ਹੋਏਗਾ ਕਿ ਵੀ ਇਨਸਾਨੀਅਤ ਦੇ ਨਾਤੇ ਆਪਣੇ ਭੈਣ ਭਰਾਵਾਂ ਦੇ ਨਾਲ ਖੜੋ, ਆਪਣੇ ਲੱਗੇ ਰੇਟ ਦੇ ਉੱਤੇ ਜਿਹੜੀਆਂ ਤਰਪਾਲਾਂ ਲੋਕਾਂ ਨੂੰ ਮੁਹੱਈਆ ਕਰੋ। ਵੈਸੇ ਤਾਂ ਅਸੀਂ ਵੀ ਸਾਰਿਆਂ ਨੇ ਰਲ ਮਿਲ ਕੇ ਪੂਰੇ ਹਲਕੇ ਨੇ ਬਹੁਤ ਤਰਪਾਲ ਕੋਸ਼ਿਸ਼ ਕੀਤੀ ਹੈ ਕਿ ਤਕਰੀਬਨ ਦਸ ਹਜ਼ਾਰ ਦੇ ਕਰੀਬ ਜਿਹੜੀਆਂ ਤਰਪਾਲਾਂ ਹਲਕੇ ਦੇ ਵਿੱਚ ਵੰਡੀਆਂ ਗਈਆਂ ਔਰ ਸਰਕਾਰ ਵੱਲੋਂ ਸਰਵੇ ਜਿਹੜਾ ਉਹ ਜਾਰੀ ਹੈ। ਜਿਨ੍ਹਾਂ ਦੇ ਮਕਾਨ ਡਿੱਗ ਗਏ ਹੋਏ ਆ ਜਾਂ ਜਿਨ੍ਹਾਂ ਦੇ ਮਕਾਨ ਜ਼ਿਆਦਾ ਕਮਜ਼ੋਰ ਆ, ਉਹਦੇ ਵਾਸਤੇ ਸਰਵੇ ਚੱਲ ਰਿਹਾ ਔਰ ਕੁਝ ਕੰਪਲੀਟ ਜਿਹੜੇ ਕੰਪਲੀਟ ਇਹਨਾਂ ਦੀ ਕਾਗਜ਼ੀ ਪੱਤਰ ਤਾਂ ਕੰਪਲੀਟ ਕਰਨਾ ਹੀ ਪਏਗਾ, ਉਹਦੇ ਵਾਸਤੇ ਪਿੰਡੋਂ ਪਿੰਡ ਸਰਵੇ ਹੋ ਰਿਹਾ। ਫਸਲਾਂ ਵਾਸਤੇ ਕਿਸਾਨੀ ਦੇ ਨਾਲ ਸਰਕਾਰ ਖੜੀ ਆ, ਫਸਲਾਂ ਦਾ ਸਰਵੇ ਹੋ ਰਿਹਾ, ਉਹਨਾਂ ਨੂੰ ਯੋਗ ਮੁਆਵਜ਼ੇ ਵਾਸਤੇ ਜਿਹੜਾ ਸਾਡੇ ਪੂਰੇ ਹਲਕੇ ਦੇ ਵਿੱਚ ਚੱਲ ਰਿਹਾ, ਪੂਰੇ ਪੰਜਾਬ ਦੇ ਵਿੱਚ ਚੱਲ ਰਿਹਾ, ਪਰ ਆਪਣੇ ਹਲਕੇ ਦੇ ਵਿੱਚ ਜਿਹੜੀਆਂ ਟੀਮਾਂ ਦੀਆਂ ਡਿਊਟੀਆਂ ਲੱਗੀਆਂ, ਜਿਹੜੇ ਪਟਵਾਰੀਆਂ ਦੀਆਂ ਡਿਊਟੀਆਂ ਲੱਗੀਆਂ, ਉਹਨਾਂ ਦੀਆਂ ਲਿਸਟਾਂ ਵੀ ਜਾਰੀ ਹੋ ਗਈਆਂ ਔਰ ਪਿੰਡੋਂ ਪਿੰਡ ਜਿਹੜੇ ਨੇ ਪਟਵਾਰੀ ਉਹ ਪਹੁੰਚ ਰਹੇ ਆ ਸਰਵੇ ਦੇ ਵਾਸਤੇ।
ਨਕੋਦਰ ਦੇ ਕੀ ਹਾਲਾਤ ਹੈ ਇਸ ਵੇਲੇ?
ਨਕੋਦਰ ਦੇ ਹਾਲਾਤ ਹੁਣ ਬਹੁਤ ਬਿਹਤਰ ਆ, ਜਿਹੜੇ ਖਾਸ ਕਰਕੇ ਨਕੋਦਰ ਸ਼ਹਿਰ ਦੇ, ਕਿਉਂਕਿ ਸਾਰੀਆਂ ਰਿਹਾਇਸ਼ਾਂ ਦੇ ਵਿੱਚੋਂ ਪਾਣੀ ਤਕਰੀਬਨ ਸਾਰਾ ਨਿਕਲ ਗਿਆ ਔਰ ਪਰ ਪਿੱਛੇ ਹਜੇ ਜਿਹੜਾ ਵੇਈਂ ਦਾ ਪਾਣੀ ਫੇਰ ਚੜ ਰਿਹਾ ਔਰ ਇਸ ਕਰਕੇ ਮੈਂ ਅਲਰਟ ਵੀ ਕਹੂੰਗੀ ਕਿ ਅਲਰਟ ਵੀ ਰਹਿਣਾ ਚਾਹੀਦਾ ਸਾਨੂੰ। ਦਰਿਆ ਦੇ ਵਿੱਚ ਵੀ ਦੋ ਫੁੱਟ ਪਾਣੀ ਹੋਰ ਚੜਿਆ ਔਰ ਥੋੜੀ ਜਿਹੀ ਢਾਹ ਵੀ ਜਿਹੜੀ ਆ ਦਰਿਆ ਨੇ ਥੋੜੀ ਜਿਹੀ ਅੰਦਰ ਆ ਕੇ ਹੋਰ ਲਾਉਣੀ ਸ਼ੁਰੂ ਕਰ ਦਿੱਤੀ ਸੀ, ਉਹਦੇ ਤੇ ਵੀ ਕੰਮ ਚੱਲ ਰਿਹਾ। ਔਰ ਜਿਹੜਾ ਸਾਡਾ ਬਾਕੀ ਇੱਧਰ ਆਲੋਵਾਲ ਢੇਰੀਆਂ ਐਰਾ ਵਗੈਰਾ ਜਿੱਥੇ ਪਾਣੀ ਦਾ ਬਹੁਤ ਜ਼ਿਆਦਾ ਜਮਾਵ ਇਕੱਠਾ ਹੋ ਗਿਆ ਸੀ, ਉੱਥੇ ਕੱਲ੍ਹ ਦੇ ਪਰਸੋਂ ਦੇ ਨੈਸ਼ਨਲ ਹਾਈਵੇ ਨੇ ਪੰਪ ਲਗਾ ਰੱਖੇ ਆ, ਚਾਰ ਪੰਜ ਪੰਪ ਲਗਾਤਾਰ ਚੱਲਦੇ ਔਰ ਉਹਦੇ ਨਾਲ ਬਹੁਤ ਵੱਡੀ ਪੱਧਰ ਤੇ ਫਰਕ ਪੈ ਗਿਆ, ਐਟਲੀਸਟ ਜਿਹੜੇ ਰਿਹਾਇਸ਼ੀ ਇਲਾਕੇ ਉਹਨਾਂ ਦੇ ਵਿੱਚੋਂ ਪਾਣੀ ਨਿਕਲ ਗਿਆ।
ਤੇ ਜੇ ਗੱਲ ਕਰੀਏ ਪਿੰਡਾਂ ਦੀ, ਪਿੰਡਾਂ ਦੇ ਵਿੱਚ ਇਸ ਵੇਲੇ ਸਥਿਤੀ ਵਾਲਾ?
ਠੀਕ ਹੋ ਗਿਆ ਪਿੰਡਾਂ ਦੇ ਵਿੱਚ, ਹੁਣ ਠੀਕ ਆ, ਲੋਕ ਆਪਣੇ ਘਰਾਂ ਨੂੰ ਮੁੜਨੇ ਸ਼ੁਰੂ ਹੋ ਗਏ। ਪਰ ਕਈ ਜਿਹੜੇ ਪਿੰਡਾਂ ਦੇ ਵਿੱਚ ਹਜੇ ਜਿਹੜੇ ਜ਼ਿਆਦਾ ਬੇਈਂ ਦੇ ਨੇੜੇ ਵਾਲੇ ਪਿੰਡ ਆ, ਉਹਨਾਂ ਦੇ ਵਿੱਚ ਕੁਛ ਕੁ ਪਿੰਡਾਂ ਦੇ ਘਰਾਂ ਦੇ ਵਿੱਚ ਪਾਣੀ ਹੈਗਾ, ਅਦਰਵਾਈਜ਼ ਪਿੰਡ ਜਿਹੜੇ ਆ ਉਹ ਆਪਣੀ ਸੁੱਕੀ ਥਾਂ ਤੇ ਆ। ਕੁਛ ਕੁਛ ਕੁ ਜਿਹੜੇ ਬਾਹਰ ਬਹੁਤੇ ਨੀਵੇਂ ਜਾਂ ਡੇਰਿਆਂ ਦੇ ਉੱਤੇ ਲੋਕ ਬੈਠੇ ਆ, ਉਹੀ ਪਾਣੀ ਦੇ ਘੇਰੇ ਦੇ ਵਿੱਚ ਆ, ਅਦਰਵਾਈਜ਼ ਪਿੰਡਾਂ ਦੇ ਵਿੱਚ ਪਾਣੀ ਬਹੁਤਾ ਨਹੀਂ ਵੜਿਆ। ਧੰਨਵਾਦ ਜੀ।
ਹਾਂਜੀ ਸਰ, ਅੱਜ ਜਿਹੜੀ ਹੈਗੀ ਹੜ੍ਹ ਪੀੜਤਾਂ ਵਾਸਤੇ ਜਿਹੜੀ ਹੈਗੀ ਇੱਕ ਵੱਡੀ ਸਹਾਇਤਾ ਆਪਾਂ ਕਹਿ ਸਕਦੇ ਹਾਂ ਟਰੱਕ ਯੂਨੀਅਨ ਵੱਲੋਂ, ਕੀ ਕਹਿਣਾ ਚਾਹੋਗੇ?
ਟਰੱਕ ਯੂਨੀਅਨ ਹਮੇਸ਼ਾ ਹੀ ਜਦੋਂ ਵੀ ਕੋਈ ਕਿਤੇ ਵਿਪਤਾ ਆਉਂਦੀ ਆ, ਉਹ ਚਟਾਨ ਵਾਂਗਰ ਲੋਕਾਂ ਦੇ ਨਾਲ ਖੜਦੀ ਆ। ਉਸ ਕੜੀ ਦੀ ਹੀ ਗਾਹਾਂ ਅਸੀਂ ਤੋਰ ਰਹੇ ਆ। ਮਗੇ ਹਰ ਦੁੱਖ ਸੁੱਖ ਦੇ ਵਿੱਚ ਅਸੀਂ ਆਪਣੇ ਪੰਜਾਬ ਦੇ ਵਾਸੀਆਂ ਦੇ ਨਾਲ ਆ। ਇਹ ਵਿਪਤਾ ਪਈ ਆ, ਸਾਰਿਆਂ ਨੇ ਰਲ ਮਿਲ ਕੇ ਆਪਾਂ ਇਹਨੂੰ ਇਹ ਇਹ- ਇਹਦਾ ਹੱਲ ਕਰਨਾ। ਇਸ ਕਰਕੇ ਜੋ ਵੀ ਸਾਡੇ ਕੋਲ ਤਿਲ ਫੁੱਲ ਸਾਡੀ ਟਰੱਕ ਯੂਨੀਅਨ ਕਰ ਸਕਦੀ ਆ, ਜੋ ਅੱਗੇ ਵੀ ਕਰ ਰਹੀ ਆ ਤੇ ਗਾਹਾਂ ਵੀ ਕਰੂਗੀ। ਮਤਲਬ ਕਿ ਹਰ ਤਰ੍ਹਾਂ ਦੀ ਜਿਹੜੀ ਹੜ੍ਹ ਪੀੜਤਾਂ ਦੀ ਜਿੱਥੇ ਜਿੱਥੇ ਵੀ ਲੋੜ ਹੋਊਗੀ, ਸਾਡੇ ਨਾਲ ਕੰਟੈਕਟ ਕੀਤਾ ਜਾਵੇ, ਅਸੀਂ ਪੂਰੀ ਉਹਨਾਂ ਦੀ ਸਹਾਇਤਾ ਕਰਾਂਗੇ।
ਇਹ ਟਰੱਕ ਯੂਨੀਅਨ ਵੱਲੋਂ ਆ ਜਾਂ ਹੋਰ ਵੀ ਜਿਹੜੇ ਹੈਗੇ ਆ ਕੋਈ ਸੰਸਥਾ ਜਿਹੜੀ ਤੁਹਾਡੇ ਨਾਲ ਸਹਿਯੋਗ ਕਰ ਰਹੀ?
ਸਾਡੇ ਨਾਲ ਜੀ ਟਰੱਕ ਯੂਨੀਅਨ ਦੇ ਮੈਂਬਰ ਜਿੰਨੇ ਵੀ ਆ, ਸਾਡੇ ਡਰਾਈਵਰ ਭਰਾ ਵੀ ਸਾਰੇ ਉਹ ਕਰ ਰਹੇ ਆ, ਨਾਲ ਐਨ ਆਰ I ਜਿਹੜੇ ਸਾਡੇ ਬਾਹਰ ਪਦਵੰਤੇ ਸੱਜਣ ਬੈਠੇ ਆ, ਸਾਡੇ ਆਪਣੇ ਪਰਿਵਾਰਾਂ ਦੇ ਆ, ਉਹ ਵੀ ਸਾਰੇ ਸਾਡੇ ਸਾਰਾ ਸਹਿਯੋਗ ਦੇ ਰਹੇ ਆ। ਉਹਦੇ ਉਹ ਉਹਦੇ ਨਾਲ ਹੀ ਇਹ ਕੰਮ ਹੋ ਰਿਹਾ ਜੀ।
ਨਕੋਦਰ ਦੇ ਵਿੱਚ ਕਾਫੀ ਐਨਜੀਓ ਹੈਗੀਆਂ ਵਾ, ਕੀ ਕਹਿਣਾ ਚਾਹੋਗੇ?
ਹਾਂਜੀ। ਤੇ ਅਸੀਂ ਤਾਂ ਐਨਜੀਓ ਨੂੰ ਕਵਾਂਗੇ ਵੀ ਜੇ ਜ- ਜ- ਇਹ ਇਸ ਵੇਲੇ ਨਹੀਂ ਆਪਾਂ ਲ- ਲ- ਲੋਕਾਂ ਦੀ ਸਹਾਇਤਾ ਕਰਨੀ ਤੇ ਕਦੋਂ ਕਰਨੀ ਆ? ਇਹ ਤਾਂ ਇਸ ਵੇਲੇ ਸਭ ਤੋਂ ਵੱਡੀ ਇਹ ਸਹਾਇਤਾ ਆ ਵੀ ਆਪਾਂ ਜੋ ਜਿਹੜੀ ਜਿਹੜੀ ਚੀਜ਼ ਦੀ ਲੋੜ ਆ। ਰਾਸ਼ਨ ਤਾਂ ਅ, ਚਲੋ ਬਹੁਤ ਆ ਗਿਆ, ਬ- ਬ- ਮਾਲਵਾ ਜਾਂ ਦ- ਬਾਹਰਲੇ ਬਹੁਤ ਭੇਜਤਾ ਆ। ਜਿਹੜੀਆਂ ਹੋਰ ਚੀਜ਼ਾਂ ਦੀ ਵੀ ਜ਼ਰੂਰਤ ਆ ਆਪਾਂ ਨੂੰ, ਜਿਹੜੀ ਲਾਗੇ ਦੀਂਹਦੀ ਆ, ਉਹ ਆਪਾਂ ਉੱਥੇ ਪ੍ਰੋਵਾਈਡ ਕਰਾਈਏ। ਆਪਾਂ ਜਾ ਕੇ ਦੇਖੀਏ, ਏਰੀਏ ਦਾ ਹਾਲ ਚਾਲ ਪੁੱਛੀਏ, ਜਿਨ੍ਹਾਂ ਪਿੰਡਾਂ ਦੇ ਵਿੱਚ ਇਹ ਅ- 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 ਹ- ਹੜ੍ਹਾਂ ਦਾ ਸਥਿਤੀ ਬਣੀ ਹੋਆ, ਉਹ ਉਹਨਾਂ ਵਿੱਚ ਜਾ ਕੇ ਦੇਖੀਏ ਵੀ ਉੱਥੇ ਕਿਹੜੀ ਚੀਜ਼ ਦੀ ਲੋੜ ਆ, ਉਹ ਆਪਾਂ ਮੁਹੱਈਆ ਕਰਾਈਏ।